विधानसभा ਹਲਕਾ ਨਾਬਾ ਦੇ ਪਿੰਡ ਗੁਣੀਕੇ ਤੋਂ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ ਸਾਬਕਾ ਫੌਜੀ ਨੇ ਆਪਣੀ ਘਰਵਾਲੀ ਅਤੇ ਉਸਦੇ ਪ੍ਰੇਮੀ ਤੇ ਗੰਭੀਰ ਦੋਸ਼ ਲਾਉਂਦੇ ਆਖਿਆ ਕਿ ਉਸਦੀ ਘਰਵਾਲੀ ਅਤੇ ਉਸਦੇ ਪ੍ਰੇਮੀ ਵੱਲੋਂ ਮਿਲ ਕੇ ਉਸ ਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ ਇਸ ਗੱਲ ਦਾ ਖੁਲਾਸਾ ਉਦੋਂ ਹੋਇਆ ਜਦੋਂ ਉਸਦੀ ਬੇਟੀ ਅਤੇ ਬੇਟੇ ਨੇ ਉਸਦੀ ਪਤਨੀ ਦੇ ਉੱਤੇ ਵਟਸਐਪ ਕਾਲ ਰਿਕਾਰਡਿੰਗ ਲਾ ਦਿੱਤੀ ਸਾਬਕਾ ਫੌਜੀ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਇਸ ਸਬੰਧੀ ਜਦੋਂ ਛਿੰਟਾਂਵਾਲਾ ਦੇ ਚੌਂਕੀ ਇੰਚਾਰਜ ਗੁਰਮੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਖਿਆ ਕਿ ਸਾਬਕਾ ਫੌਜੀ ਵੱਲੋਂ ਉੱਚ ਅਧਿਕਾਰੀਆਂ ਨੂੰ ਦਰਖਾਸਤ ਦਿੱਤੀ ਗਈ ਸੀ ਜਿਸ ਸਬੰਧੀ ਇੱਕ ਵਿਅਕਤੀ ਅਤੇ 4 ਔਰਤਾਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ ਦੋਸ਼ੀਆਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਆਓ ਵੇਖਦੇ ਹਾਂ ਗੁਰਤੇਜ ਥੋਹੀ ਦੀ ਇਹ ਰਿਪੋਰਟ ਨਾਮ ਗੁਰਮੀਤ ਸਿੰਘ ਪਿੰਡ ਗੁਣੀ ਪਿਆਜੀ ਕੀ ਕੰਮ ਕਰਦੇ ਸੀ ਜੀ ਮੈਂ ਫੌਜ ਦੇ ਵਿੱਚੋਂ ਰਿਟਾਇਰ ਆਂ ਕੀ ਗੱਲਬਾਤ ਹੋਈ ਜੀ ਤੁਹਾਡੇ ਨਾਲ ਮੇਰੇ ਨਾਲ ਮੇਰਾ ਦੋਸਤ ਸੀ ਜੀ ਉਹਨੇ ਮੇਰੇ ਨਾਲ ਧੋਖਾ ਮੇਰੀ ਘਰ ਵਾਲੀ ਨਾਲ ਮਿਲ ਕੇ ਦੋਨਾਂ ਨੇ ਮੇਰੇ ਨਾਲ ਧੋਖਾ ਕੀਤਾ ਕਿਵੇਂ ਕੀਤਾ ਜੀ ਧੋਖਾ ਧੋਖਾ ਕੀਤਾ ਜੀ ਇਹਨਾਂ ਨੇ ਆਪ ਦੇ ਵਿੱਚ ਰਿਲੇਸ਼ਨ ਬਣਾ ਲਏ ਫੋਨ ਰੱਖ ਲਏ ਤੇ ਮੈਨੂੰ ਗੋਲੀਆਂ ਦਿੰਦੇ ਸੀ ਇਹ ਪਾ ਦਿੰਦੇ ਸੀ ਦੋ ਢਾਈ ਕਿੱਲੇ ਮੇਤੋ ਜ਼ਮੀਨ ਦੇ ਨਾਲ ਨੌਕਰਾ ਲਏ ਸੀ ਕਿਹਨੇ ਨੌਕਰਾ ਮੇਰੀ ਘਰ ਵਾਲੀ ਨੇ ਤੇ ਉਹ ਚਮਕੌਰ ਨੇ ਮਿਲ ਕੇ ਘਰ ਵਾਲੀ ਮੇਰੀ ਦੀਏ ਉਹਨੇ ਆਪ ਦੇ ਨੌਕਰਵਾ ਲਏ ਜੀ ਤਦੋਂ ਕਿ ਗੱਲ ਹੈ ਕਿਵੇਂ ਕਿਵੇਂ ਗੱਲ ਸਾਹ ਪੂਰੀ ਬਣੀ ਇਹ ਗੱਲ ਤਾਂ 4-5 ਸਾਲ ਦੀ ਹੈ ਜੀ ਹਾਂਜੀ ਹਾਂਜੀ ਉਹ ਮੈਨੂੰ ਲੱਗਿਆ ਬਾਅਦ ਚ ਪਤਾ ਜੀ ਪਹਿਲਾਂ ਮੈਨੂੰ ਪਤਾ ਨਹੀਂ ਸੀ ਜੀ ਤੁਸੀਂ ਕਿੱਥੇ ਉਹ ਕਰੀ ਹੁੰਦਾ ਸੀ ਮੈਂ ਕਰੀ ਹੁੰਦਾ ਸੀ ਜੀ ਇਹ ਮੈਨੂੰ ਦਿਨ ਰੋਟੀ ਖਾਣੇ ਦੇ ਵਿੱਚ ਮੈਨੂੰ ਮਤਲਬ ਕੁਛ ਨਾ ਕੁਛ ਮਿਲਾ ਕੇ ਦਿੰਦੇ ਤੇ ਮੈਂ ਸਾਈਨ ਕਰਦਾ ਤੇ ਜਿੱਥੇ ਰਜਿਸਟਰੀ ਹੈ ਉਹਦੇ ਉੱਤੇ ਗੂਠਾ ਲੱਗਿਆ ਹੈ ਇਹ ਤੋਂ ਖਾ ਮੈਨੂੰ ਦਿੰਦੇ ਰਹੇ ਆਫਸਰ ਰਿਲੇਸ਼ਨ ਬਣਾਉਂਦੇ ਰਹੇ ਜੀ ਇਹ ਮੈਨੂੰ ਕੋਈ ਨਹੀਂ ਪਤਾ ਲੱਗਣ ਦਿੱਤਾ ਨਾ ਮੇਰੇ ਬੇਟੇ ਨੂੰ ਪਤਾ ਨਾ ਬੇਟੀ ਮੇਰੀ ਹੈ ਨਹੀਂ ਸੀ ਇੱਥੇ ਬੇਟੀ ਕਿੱਥੇ ਬੇਟੀ ਮੇਰੀ ਕੈਨੇਡਾ ਹੈ ਯਾਰ ਆਈ ਅੱਛਾ ਹਾਂਜੀ ਇਹ ਯਾ ਹਸਪੀਟਲ ਰਿਲੇਸ਼ਨ ਬਣਾਉਂਦੇ ਰਹੇ ਮੈਨੂੰ ਪਤਾ ਨਹੀਂ ਲੱਗਣ ਦਿੱਤਾ ਇਹ ਇੱਕ ਦੋ ਵਾਰ ਮੈਨੂੰ ਸ਼ੱਕ ਤਾਂ ਹੋਈ ਹੈ ਪਰ ਲੜਾਈ ਸੀ ਇਸ ਤਰ੍ਹਾਂ ਹੁਣ ਕਿਵੇਂ ਕਰ ਸਕਦੇ ਜਦ ਤੱਕ ਅਪਰੂਵ ਨਹੀਂ ਮੇਰੇ ਦੋਸਤੇ ਹੀ ਮੈਂ ਹਰ ਇੱਕ ਮਦਦ ਉਹਦੀ ਕਰਦਾ ਸੀ ਕਿਉਂ ਮੈਂ ਜਿਹੋ ਜੀ ਲੱਗਿਆ ਹੋਇਆ ਸੀ ਤੇ ਉਹ ਸਰਪੰਚ ਤੇ ਇਹਜ ਕਰਕੇ ਮੇਰੇ ਨਾਲ ਇਹਨਾਂ ਨੇ ਧੋਖਾ ਕੀਤਾ ਮੇਰੀ ਸਾਰੀ ਜ਼ਮੀਨ ਹੜੱਪਣੀ ਚਾਹੀ ਹੁਣ 2 2.5 ਸਾਲ 2.5 3 ਸਾਲ ਹੋ ਗਏ ਕਿਸੇ ਮੇਰੇ ਕੋਲ ਸਾਲਿਆਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਮੈਨੂੰ ਗੋਲੀਆਂ ਦੰਦੇ ਸੀ ਜੀ ਇਹ ਹਾਂਜੀ ਦਵਾਈ ਮਂਗਾ ਕੇ ਦੰਦੇ ਸੀ ਇਹਦੇ ਨਾਲ ਇੱਕ ਕਈ ਥੇਲੀ ਸੀ ਥੇਲੀ ਦੀ ਦਵਾਈ ਇਹਨੂੰ ਦੇ ਕੇ ਗਈ ਹੈ ਉਹਨੂੰ ਫਿਰ ਇਹ ਕੁਲਵਿੰਦਰ ਕੌਰ ਨੂੰ ਬਲਵਿੰਦਰ ਕੌਰ ਦਵਾਈ ਦੀ ਗਈ ਹੈ ਮੈਨੂੰ ਇਹਨੂੰ ਮੇਰੇ ਕਾਲਿੰਗ ਸੁਰਿੰਦਰ ਕੌਰ ਕੌਣ ਈ ਦੀ ਸੇਲੀ ਹੈ ਜੀ ਹੂੰ ਤੇ ਇਹ ਮੈਨੂੰ ਦਵਾਈ ਦੇ ਦਿੰਦੇ ਸੀ ਜੀ ਇੱਕ ਵਾਰ ਤਾਂ ਆਇਆ ਹੋਇਆ ਜਾਨੀ ਕਿ ਜਿਹੜੀ ਰਿਕਾਰਡਿੰਗ ਦੇ ਵਿੱਚ ਆਇਆ ਈ ਜੀ ਕੁਲਵਿੰਦਰ ਕੌਰ ਬਹੁਤ ਵਧੀਆ ਦਵਾਈ ਦੇ ਕੇ ਗਈਏ ਵੀ ਲੈਟਰਾਂਗਾ ਲੱਗ ਗਿਆ ਹੁਣ ਭੱਜਿਆ ਫਤ ਹੈ ਮੈਨੂੰ ਲੈ ਗਏ ਚੱਕ ਕੇ ਫਿਰ ਹਸਸਾ ਵਾਲੀ ਜੀ ਉੱਥੇ ਵੀ ਦੋ ਦਿਨ ਤਾਂ ਮੇਰੇ ਦਰਦ ਨਹੀਂ ਠੀਕ ਹੋਇਆ ਫਿਰ ਬਾਅਦ ਚ ਹੋਇਆ ਈ ਉਹਨੂੰ ਕੀ ਕਹ ਕੇ ਦਵਾਈ ਦਿੰਦੀ ਕਾਲੀ ਦਵਾਈ ਮੈਨੂੰ ਕੁਛ ਕਹ ਕੇ ਨਹੀਂ ਦਿੰਦੀ ਸੀ ਜੀ ਮੇਰੇ ਖਾਣੇ 'ਚ ਮਿਲਾ ਦਿੰਦੀ ਸੀ ਹਾਂਜੀ ਤੇ ਦੂਵਾ ਤੁਹਾਨੂੰ ਕਿਉਂ ਕੀ ਹੁੰਦਾ ਸੀ ਨੀਂਦਾਂ ਨਹੀਂ ਤੇ ਕੀ ਹੁੰਦਾ ਮੈਨੂੰ ਨੀਂਦ ਆ ਜਾਂਦੀ ਸੀ ਮੈਂ ਪੇਈ ਰਹਿੰਦਾ ਸੀ ਜਿਵੇਂ ਬੌਲਾ ਹੋ ਮੈਂ ਕਿਤਰਾ ਹੋ ਗਿਆ ਸੀ ਦਵਾਈਆਂ ਦਿੱਤੀਆਂ ਨੇ ਨਾ ਨਾ ਮੇਰੇ ਨਾਲ ਧੋਖਾ ਕਰਦੇ ਰਹੇ ਦਵਾਈਆਂ ਦਿੱਤੀਆਂ ਨੇ ਮਕਸਦ ਕੀ ਸੀ ਇਹਨਾਂ ਦਾ ਮਕਸਦ ਇਹ ਨਾ ਹੈਗਾ ਸੀ ਮੈਨੂੰ ਮਾਰਨਾ ਕਿਉਂ ਬਸ ਵੀ ਕਹਿੰਦੇ ਸਾਰੀ ਰਿਕਾਰਡਿੰਗ ਦੇ ਵਿੱਚ ਹੈ ਮੈਂ ਵੀ ਸਾਰੀ ਜ਼ਮੀਨ ਵੇਚ ਕੇ ਸਾਰਾ ਕੁਝ ਹੋ ਕਰਕੇ ਵੀ ਆ ਪਤਾ ਪਟਿਆਲੇ ਲੰਘ ਜਾਣਾ ਹੈ ਬਸ ਫਰਮੋਜੀ ਮੋ ਜਾਣਾ ਕਿਵੇਂ ਪਤਾ ਲੱਗਿਆ ਤੁਹਾਨੂੰ ਰਿਕਾਰਡਿੰਗ ਕਿਹਨੇ ਲਾਈ ਰਿਕਾਰਡਿੰਗ ਮੇਰੇ ਬੇਟੀ ਦੀ ਬੇਟੀ ਨੇ ਲਾਈ ਹੂੰ ਕਿਹਦੇ ਹੋਂਤੇ ਮੇਰੇ ਘਰ ਵਾਲੀ ਦੇ ਹੋਂਤੇ ਹੀ ਅੱਛਾ ਵਟਸਐਪ ਦੇਤੇ ਕੋੜ ਹੁੰਦੀ ਨਹੀਂ ਲੇਕਿਨ ਇਹਨੇ ਲਾਤੀ ਮੇਰੀ ਕਿਸਮਤ ਚੰਗੀ ਸੀ ਯਾਨੀ ਕਿ ਰਿਕਾਰਡਿੰਗ ਹੋਣ ਲੱਗ ਗਈ ਰਿਕਾਰਡਿੰਗ ਤਾਂ ਸਾਨੂੰ ਪਤਾ ਲੱਗਿਆ ਰਿਕਾਰਡਿੰਗ ਹੀ ਸਾਡੇ ਕੋਲ ਨੇ ਰਿਕਾਰਡਿੰਗ ਦੇ ਵਿੱਚ ਕੀ ਸਾਹਮਣੇ ਆਇਆ ਰਿਕਾਰਡਿੰਗ ਦੇ ਵਿੱਚ ਸਾਹਮਣੇ ਆਇਆ ਜੀ ਜਿਹੜੀ ਕੁਲਵਿੰਦਰ ਕੌਰ ਆ ਕਹਿੰਦੀ ਵੀ ਮੈਂ ਦਵਾਈ ਦਿੱਤੀ ਗਈ ਹੈ ਕਹਿੰਦੇ ਬਹੁਵਰੀਆ ਦਵਾਈ ਦਿੱਤੀ ਆ ਕੁਲਵਿੰਦਰ ਇਹ ਤਾਂ ਤਰੇ ਸਮੇਂ ਹੋਇਆ ਸਮਾਂ ਤੇ ਬਰੀਆ ਹੁਣ ਮਰੂਗਾ ਤੇ ਇਹ ਇਤਰਾ ਸੀ ਹੋਰ ਕੀ ਪਤਾ ਲੱਗਿਆ ਉਹ ਜੋ ਵੀ ਇਹਨਾਂ ਦੇ ਸੰਬੰਧ ਨੇ ਇਹ ਵੀ ਪਤਾ ਲੱਗਿਆ ਇੱਕ ਵਾਰੋਂ ਮੈਂ ਪਹਿਲਾਂ ਦਾਖਲੇ ਦੀ ਉੱਥੇ ਜੀ ਮੈਂ ਤਾਂ ਸ਼ੱਕ ਕਰਦਾ ਨਹੀਂ ਸੀ ਬਿਲਕੁਲ ਜੀ ਤੇ ਬਾਹਰ ਇਹ ਗੱਡੀ 'ਚ ਬੈਠ ਕੇ ਜਾਣ ਲੱਗੇ ਜਦੋਂ ਮੜਾ ਮੜਾ ਇੱਕਣ ਮਣ ਕਣ ਜੀ ਹੋ ਰਹੀ ਸੀ ਮੇਰੀ ਘਰ ਵਾਲੀ ਉਹਦੇ ਨਾਲ ਅੱਗੇ ਬੈਠ ਕੇ ਗਈ ਫਿਰ ਮੈਨੂੰ ਸ਼ੱਕ ਹੋਇਆ ਮੈਂ ਗੱਗ ਮੈਂ ਕਿਹਾ ਵੀ ਅੱਗੇ ਬੈਠਣ ਨੂੰ ਕੀ ਸੀ ਕਹਿੰਦੇ ਪਿੱਛੇ ਮੀ ਮਾ ਮੀ ਹੀ ਹੁਣ ਗੱਡੀ ਦੇ ਵਿੱਚ ਪੈਂਦਾ ਸੀ ਫਿਰ ਮੈਨੂੰ ਸ਼ੱਕ ਹੋਇਆ ਹਾਂਜੀ ਮੈਂ ਬਥੇਰੇ ਪੁਲਿਸ ਵਾਲਿਆਂ ਕੋਲੇ ਫਿਰ ਲਿਆ ਜੀ ਹਾਂ ਇਹਨਾਂ ਦੀ ਰਿਕਾਰਡਿੰਗ ਦੇ ਵਿੱਚ ਹੈਗਾ ਜੀ ਉਹ ਆਪਾਂ ਸੁਣਾ ਸਕਦੇ ਆ ਉਹਦੇ ਚ ਕੀ ਪਤਾ ਲੱਗਿਆ ਤੁਹਾਨੂੰ ਕੀ ਗੱਲਾਂ ਕਰਦੇ ਉਹ ਗੱਲਾਂ ਮਤਲਬ ਨਾ ਸੁਣਨ ਵਾਲੀਆਂ ਗੱਲਾਂ ਨੇ ਅੱਛਾ ਹਾਂ ਇਹ ਰਿਲੇਸ਼ਨ ਰੱਖੇ ਜੀ ਇਹਨਾਂ ਦੀ ਆਪਸੀ ਬੀ ਆਪਦੀ ਆਪਸੀ ਸੰਬੰਧ ਨੇ ਉਹ ਜਿਹੜੀ ਮੰਦੀਪ ਕੌਰ ਸੀ ਜੀ ਉਹਨੂੰ ਇਹ ਕਹਿੰਦੀ ਐ ਵੀ ਤੂੰ ਸਾਡਾ ਕੰਮ ਕਰ ਜਾ ਕੇ ਜਦ ਆਪਾਂ ਉਸ ਬੰਦੇ ਨੂੰ ਉਹੀ ਕਰਨਾ ਹੈ ਮਾਰਨ ਨਹੀਂ ਕਿਹਾ ਕਿਹਾ ਵੀ ਜਦ ਉਹੀ ਕਰਨਾ ਹੋਰ ਮੈਨੂੰ ਹੋਰ ਕੀ ਕਰਨਾ ਕਿ ਤੂੰ ਜਾ ਕੇ ਕਰ ਕੰਮ ਸਾਡਾ ਜਿਵੇਂ ਮਰਜ਼ੀ ਕਰ ਪਤਾ ਨਹੀਂ ਇਹਨੂੰ ਪੈਸੇ ਦਿੱਤੇ ਹੋਏ ਤੇ ਕੀ ਗੱਲ ਸੀ ਕੀ ਨਹੀਂ ਕੀ ਕੀ ਮੰਗ ਕਰਦੇ ਹੋ ਤੁਸੀਂ ਮੈਂ ਮੰਗ ਕਰਦਾ ਜੀ ਪਰ ਤਿਆਨੇ ਤੇ ਦਾ ਦਰਜ ਹੋਇਆ ਜੀ ਵੀ ਇਹਦੀ ਗ੍ਰਿਫਤਾਰੀ ਕੀਤੀ ਜਾਵੇ ਛੇਤੀ ਛੇਤੀ ਇਹਨੂੰ ਜਵਾਨਤ ਨਾ ਦਿੱਤੀ ਜਾਵੇ ਵੀ ਗ੍ਰਿਫਤਾਰੀ ਕਰੇ ਜੇ ਪਿੰਡ ਦੇ ਵਿੱਚ ਯਾ ਕੋਈ ਹੋਰ ਮਤਲਬ ਗਲਤ ਕਰ ਗਿਰਦਨ ਨੂੰ ਨਾ ਉਠਾਵੇ ਹੋਈ ਨਹੀਂ ਜੀ 8 ਤਨ ਪਰਚੇ ਨੇ ਹੋਏ ਕੋਈ ਗ੍ਰਿਫਤਾਰੀ ਨਹੀਂ ਹੋਈ ਜੀ ਹਾਂ ਜੀ ਪਰਚਾ ਇਹਨੇ ਪੰਜਾਂ ਤੇ ਹੋਇਆ ਜੀ ਕਿ ਮੇਰੇ ਘਰ ਵਾਲੀ ਇੱਕ ਚੰਕੌਰ ਸਿੰਘ ਜੀ ਤੇ ਇੱਕ ਕੁਲਵਿੰਦਰ ਕੌਰ ਆ ਜੀ ਇੱਕ ਪ੍ਰਵੀਨ ਆ ਪਹਿਲਾਂ ਉਹ ਲੱਗੀ ਅਮਰ ਹਸਪਤਾਲ ਦੇ ਵਿੱਚ ਫਿਰ ਉਹਨਾਂ ਨੇ ਹਟਾਖ ਦੂ ਦਿੱਤੀ ਸੀ ਤੇ ਇੱਕ ਮਨਦੀਪ ਕੌਰ ਆ ਜੀ ਮੈਂ ਪੁਰਸੋ ਪ੍ਰਸ਼ਾਸਨ ਨਾਲ ਇਤਰਾ ਵੀ ਇਹਨੂੰ ਹੁਣ ਜਲਦੀ ਤੇ ਜਲਦੀ ਦੀ ਗ੍ਰਿਫਤਦਾਰੀ ਕੀਤੀ ਜਾਵੇ ਪਹਿਲਾਂ ਮੈਂ ਚਿੱਠੀਆਂ ਬਹੁਤ ਪਾਈਆਂ ਮੈਂ ਭਗਵਾਨਤਮਨ ਨੂੰ ਵੀ ਕਿਹਾ ਚਿੱਠੀ ਪਾ ਕੇ ਮੈਂ ਉਹਦੀ ਮਤਲਬ ਕੀ ਕਹਿੰਦੇ ਨੇ ਈਮੇਲ ਤੇ ਭੇਜੀ ਜੀ ਵੀ ਮੇਰੇ ਨਾਲ ਆ ਧੋਖਾ ਹੋ ਰਿਹਾ ਤੁਸੀਂ ਮੇਰੀ ਕਿਉਂ ਨਹੀਂ ਸੁਣਦੇ ਸੁਣੋ ਤਾਂ ਸਹੀ ਮੈਨੂੰ ਮਾਰਨ ਦੀ ਕੋਸ਼ਿਸ਼ ਕਰੀ ਆ ਉਹਦਾ ਲਾ ਕੇ ਜੇ ਮੈਂ ਗਲਤ ਹਾਂ ਤਾਂ ਮੇਰੇ ਚਾਹੇ ਗੋਲੀ ਮਾਰ ਦੋ ਇਹ ਮੈਂ ਸਹੀ ਹਾਂ ਤਾਂ ਹੁਣ ਇਹਨਾਂ ਦੀ ਗ੍ਰਿਫਤਦਾਰੀ ਹੋਣੀ ਚਾਹੀਦੀ ਹੈ ਜੀ ਇਹ ਜੇਲ੍ਹ ਦੇ ਅੰਦਰ ਜਾਣੇ ਚਾਹੀਦੇ ਨੇ ਫਿਰ ਪਤਾ ਲੱਗੂਗਾ ਜੀ ਮਤਲਬ ਕਿਸੇ ਨਾਲ ਧੋਖਾ ਨਾ ਹੋਵੇ ਮੇਰੇ ਨਾਲ ਤਾਂ ਹੋ ਗਿਆ ਜਿਹੜਾ ਹੁਣ ਮੈਂ ਮੁੱਖ ਮੰਤਰੀ ਨੂੰ ਇਹੀ ਅਪੀਲ ਕਰਦਾ ਜੀ ਜੇ ਚੰਗੇ ਮੁੱਖ ਮੰਤਰੀ ਹੋ ਤੁਸੀਂ ਸੱਚੀ ਗੱਲ ਤਾਂ ਸੁਣੋ ਘਰ ਵਾਲੇ ਹੁਣ ਮੇਰੀ 2 ਸਾਲ ਤੋਂ ਲਾਪਤਾ ਉਹਦੇ ਘਰ ਵਾਲੇ ਨੇ ਰੱਖੀ ਆ ਆਪਣੇ ਚਮਕੌਰ ਸਿੰਘ ਨੇ ਰੱਖੀ ਹੋਈ ਹੈ ਜੀ ਕਿੱਥੇ ਰੱਖੀ ਇਹ ਨਾਬੇ ਕਿਤੇ ਗੁਪਤ ਜਗ੍ਹਾ ਤੇ ਰੱਖੀ ਹੋਈ ਹੈ ਜੀ ਕੋਈ ਉਹਦਾ ਫੋਨ ਨੰਬਰ ਨਹੀਂ ਸਾਡੇ ਕੋਲ ਹੈਗਾ ਜੀ ਮੇਰਾ ਮੁੰਡਾ ਨੇ ਕਈ ਵਾਰ ਗਿਆ ਵਾ ਜੇ 4 ਦਿਨ ਹੋਏ ਨੇ ਮੁੰਡਾ ਮੇਰਾ ਉਹਦੇ ਘਰੇ ਗਏ ਉਹਦੀ ਘਰ ਵਾਲੀ ਨੇ ਬੁਲਾ ਲਿਆ ਸੀ ਮੇਰਾ ਮੁੰਡਾ ਕਹਿੰਦਾ ਵੀ ਮੇਰੀ ਮਾਂ ਨੂੰ ਮਿਲਿਆਉਣਾ ਤੂੰ ਦੱਸ ਦੇ ਕਿੱਥੇ ਹੈ ਉਹਨੇ ਦੱਸਿਆ ਲਈ ਮੈਂ ਐਸਐਸ ਗੁਰਮੀਤ ਸਿੰਘ ਇੰਚਾਰਜ ਚੌਕੀ ਸੀਟਾਂ ਵਾਲੇ ਤਨਾਤ ਆ ਗਰਮੀਲ ਸਿੰਘ ਫੌਜੀ ਵਾਲਾ ਸੀ ਨਾਮ ਗਰਮੀਲ ਸਿੰਘ ਫੌਜੀ ਨੇ ਇੱਕ ਦਰਖਾਸਤ ਦਿੱਤੀ ਸੀ ਐਸਐਸ ਸਾਹਿਬ ਦੇ ਉਹਦੇ ਮਤਲਕ ਇਨਕੁਆਰੀ ਤੇ ਮੁਕੱਦਮਾ ਦਰਜ ਹੋਇਆ ਇੱਕ ਗੁਣੀਕੇ ਪਿੰਡ ਦਾ ਸਰਪੰਚ ਚਮਕੌਰ ਸਿੰਘ ਤੇ ਚਾਰ ਜਰਾਨੀਆਂ ਨੇ ਪੰਜ ਬੰਦਿਆਂ ਦੇ ਖਿਲਾਫ ਹੋਇਆ 406 420 ਦੇ ਖਿਲਾਫ ਦਰਜ ਹੋਇਆ ਤੇ ਹੁਣ ਤਾਂ ਕੋਈ ਗ੍ਰਿਫਤਾਰੀ ਨਹੀਂ ਸਰ ਗ੍ਰਿਫਤਾਰੀ ਕੋਈ ਨਹੀਂ ਹੋਈ ਜਾਂਦੀ ਗ੍ਰਿਫਤਾਰੀ ਕਰਨ ਵਾਸਤੇ ਲੱਗੇ ਹੋયા ਨੇ ਇਨਵੈਸਟੀਗੇਸ਼ਨ ਚੱਲਦੀ ਹੈ ਜਲਦੀ ਉਹ ਜਲਦੀ ਗ੍ਰਿਫਤਾਰ ਕਰਾਂਗੇ